ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਥੇ ਹੈਗੇ ਜੀ ਪੀਯੂ ਮੋਰਚੇ ਤੇ ਕੁਝ ਜਿਹੜੀਆਂ ਜ਼ਰੂਰੀ ਜਾਣਕਾਰੀਆਂ ਸਾਂਝੀਆਂ ਕਰਨ ਲਈ ਸਮਾਂ ਕੱਢਿਆ। ਅ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਪੱਚੀ ਤਰੀਕ ਤੱਕ ਪੀਯੂ ਪ੍ਰਸ਼ਾਸਨ ਨੇ ਆਪਣੇ ਤੋਂ ਸਮਾਂ ਲਿਆ ਹੋਇਆ ਕਿ ਜਿਹੜੀ ਪੇਪਰਾਂ ਦੀ ਉਹਨਾਂ ਨੇ ਤਿੰਨ ਦਿਨ ਦੇ ਪੋਸਟਪੋਨ ਕਰਤੇ ਸੀਗੇ, ਅਠਾਰਾਂ, ਉੱਨੀ, ਵੀਹ ਦੇ। ਤੇ ਹੁਣ ਜਿਹੜੀ ਗੱਲ ਆ ਕਿ ਜੋ ਅੱਜ ਸਾਡੇ ਕੋਲੇ ਆ ਰਹੀ ਆ, ਮਤਲਬ ਵਾਈਸ ਚਾਂਸਲਰ ਨੇ ਜਿਹੜੀ ਕਮੇਟੀ ਬਣਾਈ ਆ, ਉਹਦੇ ਵੱਲੋਂ ਜੋ ਜਾਣਕਾਰੀ ਹੈ ਕਿ ਕੱਲ ਨੂੰ ਪੀਯੂ ਰਜਿਸਟਰਾਰ ਤੇ ਐਸਵੀਸੀ, ਸੈਕਟਰੀ ਟੂ ਵੀਸੀ ਆ ਜਿਹੜਾ, ਉਹ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਆਫਿਸ ਸੱਦਿਆ ਕਿ ਕੁਝ ਡਾਕੂਮੈਂਟ ਲੈ ਕੇ ਆਓ। ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਚੀਜ਼ਾਂ ਪੋਜ਼ਿਟਿਵ ਨੇ, ਕਿ ਹੋਪਫੁਲੀ ਉਹ ਕਹਿਣਗੇ ਯਾਰ ਵੀ ਪੱਚੀ ਤੋਂ ਪਹਿਲਾਂ ਪਹਿਲਾਂ ਅਸੀਂ ਚੀਜ਼ਾਂ ਨੂੰ ਹੱਲ ਕੱਢ ਲਾਂਗੇ। ਬਾਕੀ ਕੱਲ ਨੂੰ ਜੀ ਵੀਹ ਤਰੀਕ ਨੂੰ ਇੱਕ ਵਜੇ ਇੱਥੇ ਸਟੂਡੈਂਟ ਸੈਂਟਰ ਵਾਲੇ ਜਿਹੜਾ ਆਪਣਾ ਕਮੇਟੀ ਹਾਲ ਹੈ ਜੀ, ਉੱਥੇ ਕਿਸਾਨ ਮਜ਼ਦੂਰ ਜਥੇਬੰਦੀਆਂ, ਟੀਚਰ ਜਥੇਬੰਦੀਆਂ, ਬਾਕੀ ਪੰਜਾਬ ਤੋਂ ਵਿਦਿਆਰਥੀ ਜਥੇਬੰਦੀਆਂ, ਤਮਾਮ ਜਿਹੜੀਆਂ ਹੋਰ ਜਥੇਬੰਦੀਆਂ, ਉਹਨਾਂ ਨਾਲ ਮੀਟਿੰਗ ਵੀ ਹੈਗੀ ਇੱਕ ਵਜੇ ਜੀ। ਉਹਦੇ ਵਾਸਤੇ ਵੀ ਸਾਰਿਆਂ ਨੂੰ ਸੱਦਾ ਹੈਗਾ ਜੀ, ਜਿਹੜੇ ਵੀ ਸੱਜਣ ਪਹੁੰਚ ਸਕਣ, ਜਿੰਨਾ ਵੀ ਜਥੇਬੰਦੀਆਂ ਦੀ ਕੋਈ ਚਾਹੁੰਦੇ ਨੇ ਕਿ ਵਿੱਚ ਭਾਗੀਦਾਰੀ, ਉਹ ਵੀ ਜ਼ਰੂਰ ਪਹੁੰਚਣ ਜੀ। ਕੱਲ ਨੂੰ ਜਿਹੜਾ ਮੁੱਢਲਾ ਮਸਲਾ ਹੈਗਾ ਜੀ, ਉਹ ਇਹ ਹੈ ਕਿ ਜੇ ਪੱਚੀ ਤੱਕ ਨਹੀਂ ਹੁੰਦਾ ਤਾਂ ਉਹ ਤੋਂ ਬਾਅਦ ਕਿਵੇਂ ਕੰਟੀਨਿਊ ਕਰਨਾ। ਅ, ਜਿਹੜਾ ਮਤਲਬ ਤੈਅ ਹੋਇਆ ਹੋਇਆ ਪ੍ਰੋਗਰਾਮ, ਉਹ 'ਚ ਇੱਕ ਤਾਂ ਜੀ ਛੱਬੀ ਤਰੀਕ ਨੂੰ ਇਹ ਹੈਗਾ ਕਿ ਯੂਨੀਵਰਸਿਟੀ ਬੰਦ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇੱਥੇ ਯੂਨੀਵਰਸਿਟੀ ਬੰਦ ਕਰਨ ਦੇ ਨਾਲ ਨਾਲ, ਪੰਜਾਬ ਯੂਨੀਵਰਸਿਟੀ ਬੰਦ ਕਰਨ ਦੇ ਨਾਲ ਨਾਲ ਅ, ਜਿਹੜੀਆਂ ਬਾਕੀ ਯੂਨੀਵਰਸਿਟੀਆਂ ਪੰਜਾਬ 'ਚ ਨੇ, ਜਿਵੇਂ ਪੰਜਾਬੀ ਯੂਨੀਵਰਸਿਟੀ ਆ, ਜੀਐਨਡੀਯੂ ਆ, ਪੀਏਯੂ ਆ, ਉੱਥੇ ਕਿਸੇ ਪੱਧਰ ਤੇ ਕੋਈ ਕੋਆਰਡੀਨੇਸ਼ਨ ਹੋ ਕੇ ਉੱਥੇ ਵੀ ਐਕਸ਼ਨ ਹੋ ਸਕੇ। ਅ, ਦੂਸਰਾ ਉਸ ਤੋਂ ਬਾਅਦ ਇੱਕ ਵਿਚਾਰ ਚਰਚਾ ਜਿਹੜੀ ਕਰਨੀ ਆ ਕਿਸਾਨ ਜਥੇਬੰਦੀ ਨਾਲ, ਉਹ ਹੈਗੇ ਜੀ ਵੀ ਬੀਜੇਪੀ ਦਫ਼ਤਰਾਂ ਦੇ ਘਿਰਾਓ ਨੂੰ ਲੈ ਕੇ ਚੰਡੀਗੜ੍ਹ 'ਚ ਵੀ ਤੇ ਪੰਜਾਬ 'ਚ ਵੀ, ਜਿਹੜੇ ਵੱਡੇ ਸ਼ਹਿਰਾਂ 'ਚ, ਅੰਮ੍ਰਿਤਸਰ ਤੇ ਆਪਣਾ ਲੁਧਿਆਣਾ, ਜਲੰਧਰ, ਬਠਿੰਡਾ, ਤੇ ਕੀ ਮੁਮਕਿਨ ਹੋ ਸਕਦਾ ਇੰਨਾ ਥਾਵਾਂ ਤੇ ਤੇ ਅਠਾਈ ਜਾਂ ਉਸ ਦੇ ਆਸ-ਪਾਸ ਦੀ ਕਿਸੇ ਵੀ ਤਰੀਕ 'ਚ ਉਹ ਕਾਲ ਜਿਹੜੀ ਆ ਕੱਲ ਨੂੰ ਉਹਨਾਂ ਨਾਲ ਡਿਸਾਈਡ ਹੋਊਗੀ ਕਿ ਕਿੱਥੇ ਕਿਵੇਂ ਹੋ ਸਕਦੀ ਆ। ਮੁੱਢਲੀਆਂ ਤਾਂ ਮਤਲਬ ਅਗਲੀਆਂ ਕਾਰਵਾਈਆਂ ਇਹੀ ਨੇ ਜੀ, ਇੰਤਜ਼ਾਰ ਪੱਚੀ ਤਰੀਕ ਦਾ ਕਿ ਜੇ ਉਦੋਂ ਤੱਕ ਨਹੀਂ ਹੁੰਦਾ ਤਾਂ ਅਗਲੀ ਕਾਰਵਾਈ ਵੱਲ ਵਧਾਂਗੇ। ਦੂਸਰਾ ਸਾਨੂੰ ਮਤਲਬ ਵੱਖ-ਵੱਖ ਸਰੋਤਾਂ ਰਾਹੀਂ ਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਆ, ਉਹਨਾਂ ਨੇ ਇਹੀ ਦਿੱਤੀ ਆ ਕਿ ਮਤਲਬ ਕੱਲ ਵਾਲੀ ਜਿਹੜੀ ਨਾਰਥ ਜ਼ੋਨ ਕੌਂਸਲ ਮੀਟਿੰਗ, ਜਿੱਥੋਂ ਜਿੱਥੋਂ ਬਾਅਦ ਮਤਲਬ ਕੱਲ ਭਗਵੰਤ ਮਾਨ ਦੀ ਆਪਾਂ ਸਟੇਟਮੈਂਟ ਸਾਰਿਆਂ ਨੇ ਦੇਖੀ ਹੈ ਜੀ, ਉਹਦੇ ਬਾਰੇ ਸਾਨੂੰ ਭਰੋਸਾ ਦਵਾਇਆ ਕਿ ਜੋ ਉਹਨਾਂ ਦਾ ਸੀਗਾ ਕਿ ਉੱਥੇ ਇਹ ਗੱਲ ਹੋਮ ਮਿਨਿਸਟਰ ਵੱਲੋਂ ਵੀ, ਇਸ ਅਮਿਤ ਸ਼ਾਹ ਵੱਲੋਂ ਵੀ ਇਸੇ ਲਹਿਜੇ 'ਚ ਕਰੀ ਗਈ ਹੈ ਕਿ ਅਸੀਂ ਛੇਤੀ ਕਰਾਉਣਾ ਚਾਹੁੰਦੇ ਹਾਂ। ਤੇ ਜਿਹੜੀ ਮਤਲਬ ਸਾਡੀ ਉਹਨਾਂ ਨੂੰ ਸੀਗੀ ਕਿ ਸਤਪਾਲ ਜਾਂ ਜਾਂ ਜਿਹੜੇ ਹੋਰ ਗਰੁੱਪ ਜ਼ੋਰ ਲਾ ਰਹੇ ਨੇ, ਤਾਂ ਉਹਨਾਂ ਦਾ ਕਿ ਉੱਥੇ ਘੱਟੋ ਘੱਟ ਇਸ ਟਾਈਮ ਕਿਸੇ ਦਾ ਜ਼ੋਰ ਨਹੀਂ ਚੱਲ ਰਿਹਾ। ਤੇ ਅਮਿਤ ਸ਼ਾਹ ਦਾ ਇਹ ਸੀਗਾ ਕਿ ਯਾਰ ਵੀ ਅਸੀਂ ਛੇਤੀ ਕਰਾਉਣਾ ਚਾਹ ਰਹੇ ਹਾਂ। ਤਾਂ ਇਹ ਜਾਣਕਾਰੀ ਸਾਂਝੀ ਕਰਨੀ ਬਣਦੀ ਆ। ਅ, ਦੂਸਰੀ ਅਸੀਂ ਮਤਲਬ ਬਾਰ-ਬਾਰ ਇੱਥੇ ਪੀਯੂ ਪ੍ਰਸ਼ਾਸਨ ਵੱਲੋਂ ਜਿਹੜੀਆਂ ਟੁਚਰਾਈਆਂ ਲਾਉਣੀਆਂ ਹੁੰਦੀਆਂ ਨਾ ਕਿ ਬੱਚਿਆਂ ਨੂੰ ਤੰਗ ਕਰਨੀਆਂ ਅਟੈਂਡੈਂਸਾਂ ਨੂੰ ਲੈ ਕੇ, ਜਾਂ ਹੋਸਟਲਾਂ 'ਚ ਬੱਚਿਆਂ ਨੂੰ ਇਹ ਪਰੇਸ਼ਾਨ ਕਰਨਾ ਕਿ ਜਿਹੜੇ ਧਰਨੇ 'ਚ ਇਨਵੋਲਵਡ ਨੇ, ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਕਿ ਬਈ ਧਰਨੇ ਤੇ ਨਾ ਜਾਓ, ਤੁਸੀਂ ਸਾਡੇ ਧਿਆਨ 'ਚੋਂ, ਮਤਲਬ ਇਹੋ ਜਿਹੇ ਲੱਛਣ ਹਲੇ ਵੀ ਪੀਯੂ ਪ੍ਰਸ਼ਾਸਨ ਵੱਲੋਂ ਜਾਰੀ ਨੇ। ਅ, ਵਾਈਸ ਚਾਂਸਲਰ ਦੀਆਂ ਸਟੇਟਮੈਂਟਾਂ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੀ ਨੇ ਕਿ ਅੱਡ ਅੱਡ ਤਰੀਕੇ ਨਾਲ ਉਹਨਾਂ ਨੇ ਕੋਸ਼ਿਸ਼ ਕਰੀ ਆ। ਖਾਸ ਤੌਰ ਤੇ ਸਭ ਤੋਂ ਵੱਡੀ ਮਤਲਬ ਜਿਹੜੀ ਉਰੇ ਨਖੇਧੀ ਪਾਉਣੀ ਬਣਦੀ ਆ, ਉਹ ਜਿਹੜੀ ਪੀਯੂ ਦੀ ਮਤਲਬ ਟੀਚਰ ਐਸੋਸੀਏਸ਼ਨ ਆ ਪੂਟਾ, ਉਹਦੇ ਵੱਲੋਂ ਜਿਸ ਕਿਸਮ ਦੀਆਂ ਸਟੇਟਮੈਂਟ ਆ ਰਹੀਆਂ ਨੇ, ਮਤਲਬ ਸਭ ਤੋਂ ਨਲਾਇਕੀ ਦੀ ਗੱਲ ਇਹ ਹੈ ਕਿ ਉਹਨਾਂ ਦਾ ਪ੍ਰਧਾਨ ਮਤਲਬ ਪ੍ਰੋਫੈਸਰ ਨੌਰਾ ਨੇ, ਉਹ ਕਹਿ ਰਹੇ ਨੇ, ਇੱਕ ਸਾਲ ਤੋਂ ਉਹਨਾਂ ਨੂੰ ਕੋਈ ਫਿਕਰ ਨਹੀਂ ਸੀ ਕਿ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ, ਉਦੋਂ ਆਪਦੀ ਜੁਗਾੜਬਾਜੀ 'ਚ ਲੱਗੇ ਹੋਏ ਸੀਗੇ ਕਿ ਕਿਵੇਂ ਸਾਡੀ ਨੋਮੀਨੇਸ਼ਨ ਹੋ ਜੇ, ਤੇ ਹੁਣ ਉਹ ਕਹਿ ਰਹੇ ਨੇ ਕਿ ਬਈ ਇਹ ਬੱਚੇ ਪੜ੍ਹਾਈ ਡਿਸਟਰਬ ਨਾ ਕਰਨ। ਮਤਲਬ ਉਹਨਾਂ ਨੂੰ ਕੋਈ ਫਿਕਰ ਨਹੀਂ ਕਿ ਪੀਯੂ ਦੀ ਪ੍ਰਾਈਵੇਟਾਈਜੇਸ਼ਨ ਹੋ ਜੂਗੀ, ਬੱਚੇ ਇੱਥੇ ਪੜ੍ਹਨਗੇ ਕਿਵੇਂ, ਪੰਜਾਬ ਦਾ ਹੱਕ ਖਤਮ ਹੋ ਜੂਗਾ। ਪਰ ਕੁੱਲ ਮਿਲਾ ਕੇ ਮਤਲਬ ਉਹਨਾਂ ਦੀਆਂ ਸਟੇਟਮੈਂਟਾਂ ਦੀ ਤੇ ਜਿਹੜਾ ਇੱਥੇ ਮਤਲਬ ਖਾਸ ਤੌਰ ਤੇ ਰਜਿਸਟਰਾਰ ਦਾ ਚੇਲਾ ਹਨੀ ਠਾਕੁਰ ਆ, ਜਿਹੜਾ ਜਿਹੜਾ ਮਤਲਬ ਸਟਾਫ ਐਸੋਸੀਏਸ਼ਨ ਦਾ ਪ੍ਰਧਾਨ ਆ, ਉਹਨਾਂ ਨੂੰ ਮਤਲਬ ਆਪਦੇ ਵੱਲੋਂ ਅਸੀਂ ਮਤਲਬ ਇਹ ਤਾਕੀਦ ਵੀ ਕਰਨੀ ਚਾਹੁੰਦੇ ਕਿ ਤੁਸੀਂ ਯਾਰ ਹਰਕਤਾਂ ਤੋਂ ਬਾਜ਼ ਆ ਜਾਓ। ਉਹਨਾਂ ਨੇ ਮਤਲਬ ਇੱਥੇ ਇੱਕ ਮੈਮੋਰੰਡਮ ਦਿੱਤਾ ਕਿ ਜਿਹੜਾ ਫੀਮੇਲਸ EMPLOYEES ਨੇ ਮਤਲਬ ਐਡਮਿਨ ਬਲਾਕ ਦੇ, ਕਿ ਉਹ ਘਬਰਾਹਟ ਫੀਲ ਕਰ ਰਹੇ ਨੇ। ਅਸੀਂ ਇਹ ਦੱਸ ਦਈਏ ਕਿ ਯਾਰ ਦੇਖੋ, ਇਹਨਾਂ ਗੱਲਾਂ ਨਾਲ ਇਹ ਮਸਲੇ ਦਾ ਹੱਲ ਨਹੀਂ ਹੋਣਾ। ਤੁਹਾਨੂੰ ਲੱਗਦਾ ਕਿ ਇਹਨਾਂ ਗੱਲਾਂ ਨਾਲ ਧਰਨੇ ਨੂੰ ਕੁਝ ਹੋ ਜਾਊਗਾ? ਨਹੀਂ ਹੋਣਾ। ਧਰਨਾ ਜਿਹੜੇ ਜਾਹੋ ਜਲਾਲ ਨਾਲ ਇੱਥੇ ਚੱਲ ਰਿਹਾ, ਮਤਲਬ ਪੰਜਾਬ, ਪੰਜਾਬੀ, ਪੰਜਾਬੀਅਤ ਦਾ ਜਿਹੜਾ ਮਤਲਬ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਲੰਗਰ ਜਿਸ ਹਿਸਾਬ ਨਾਲ ਚੱਲ ਰਹੇ ਨੇ, ਵਿਦਿਆਰਥੀਆਂ ਦੀ ਹਮਾਇਤ ਜਿਸ ਹਿਸਾਬ ਦੀ ਆਪਾਂ ਦੇਖ ਰਹੇ ਹਾਂ, ਤਾਂ ਇਹ ਧਰਨਾ ਐਵੇਂ ਨਹੀਂ ਹਟ ਸਕਦਾ। ਇਹਦਾ ਇੱਕੋ ਇੱਕ ਤਰੀਕਾ ਤੇ ਇੱਕੋ ਇੱਕ ਸਲੀਕਾ ਇਹ ਹੈ ਕਿ ਤੁਸੀਂ ਐਡਮਿਟ ਕਰਦੇ ਹੋਏ ਕਿ ਯਾਰ ਸੈਨੇਟ ਸ਼ਡਿਊਲ ਜਦੋਂ ਤੱਕ ਨਹੀਂ ਜਾਰੀ ਕਰਦੇ, ਗਲਤੀ ਸੈਂਟਰ ਗਵਰਨਮੈਂਟ ਮੰਨ ਚੁੱਕੀ ਆ, ਉਹ ਪ੍ਰੈਸ ਨੋਟ 'ਚ ਮੰਨ ਚੁੱਕੀ ਆ, ਤਾਂ ਜਿਹੜੇ ਤੁਸੀਂ ਮਤਲਬ ਇਸ ਕਿਸਮ ਦੀਆਂ ਹਰਕਤਾਂ ਕਰ ਰਹੇ ਹੋ, ਇਹਨਾਂ ਤੋਂ ਬਾਜ਼ ਆਓ। ਤੇ ਉਮੀਦ ਕਰਦੇ ਹਾਂ ਕਿ ਪੱਚੀ ਤੱਕ ਜਿਹੜਾ ਪੀਯੂ ਪ੍ਰਸ਼ਾਸਨ ਆ ਉਹਦਾ ਹੱਲ ਕੱਢ ਲਊਗਾ। ਜੇ ਨਹੀਂ ਕੱਢਦਾ ਤਾਂ ਛੱਬੀ ਨੂੰ ਦੇਖੋ, ਸਾਰਿਆਂ ਨੂੰ ਅਪੀਲ ਆ ਕਿ ਜਿਹੜੇ ਬਾਕੀ ਯੂਨੀਵਰਸਿਟੀਆਂ 'ਚ ਬੈਠੇ ਦੋਸਤ ਵੀ ਨੇ, ਉਹਨਾਂ ਨਾਲ ਵੀ ਕੱਲ੍ਹ ਨੂੰ ਕੋਆਰਡੀਨੇਸ਼ਨ ਕਰਾਂਗੇ ਤੇ ਇੱਥੇ ਵੀ ਜਿਹੜੇ ਸੱਜਣ ਆਲੇ ਦੁਆਲੇ ਨੇ ਉਹਨਾਂ ਨੂੰ ਵੀ ਇਹੀ ਹੈ ਕਿ ਯਾਰ ਜ਼ਰੂਰ ਪਹੁੰਚੋ। ਤੇ ਉਸ ਤੋਂ ਬਾਅਦ ਅਠਾਈ ਵਾਲੀ ਕਾਲ ਤੁਹਾਨੂੰ ਕੱਲ੍ਹ ਨੂੰ ਮਤਲਬ ਪ੍ਰੈਸ ਕਾਨਫਰੰਸ ਕਰਕੇ ਜਿਹੜੀਆਂ ਮਤਲਬ ਜਾਣਕਾਰੀਆਂ ਇਹਦੇ ਵਿੱਚ ਦੇ ਦੇਵਾਂਗੇ ਤੇ ਹੋਪਫੁਲੀ ਜੇ ਪੋਜ਼ਿਟਿਵ ਹੁੰਦਾ ਤਾਂ ਉਦੋਂ ਚੰਗਾ। ਬਾਕੀ ਜੇ ਇੱਥੇ ਜਿਹੜਾ ਅੱਗੇ ਆਪਣੇ ਗੁਰੂ ਮਹਾਰਾਜ ਦਾ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਹਦੇ ਲਈ ਵੀ ਸਮਾਗਮ ਕਰਾਵਾਂਗੇ ਜੀ। ਉਸ ਦਿਨ ਵੀ ਜਿਹੜੇ ਵੀ ਸੱਜਣ ਮਤਲਬ ਆਲੇ ਦੁਆਲੇ ਨੇੜੇ ਹੈਗੇ ਨੇ, ਜ਼ਰੂਰ ਪਹੁੰਚਣ। ਸਾਰਿਆਂ ਨੂੰ ਜੀ ਆਇਆਂ ਨੂੰ ਆ ਜੀ। ਮੋਰਚਾ ਆਪਣਾ ਇਹ ਸਾਂਝਾ, ਚੜ੍ਹਦੀ ਕਲਾ 'ਚ ਆ। ਸਾਰੇ ਸਟੂਡੈਂਟਾਂ ਨੂੰ ਅਪੀਲ ਆ, ਪੀਯੂ ਦੇ ਸਾਰੇ ਅਲੂਮਨਾਈ ਨੂੰ ਅਪੀਲ ਆ, ਉਹ ਕਿਸੇ ਵੀ ਸੂਬੇ 'ਚ ਕਿਤੇ ਵੀ ਬੈਠੇ ਹੋਣ, ਸਾਰੇ ਜ਼ਰੂਰ ਪਹੁੰਚਣ। ਪੰਜਾਬੀਆਂ ਨੂੰ ਖਾਸ ਤੌਰ ਤੇ ਅਪੀਲ ਆ ਜੀ ਕਿ ਬਾਕੀ ਸੇਵਾ ਦੀ ਦੇਖੋ ਕੋਈ ਕਮੀ ਨਹੀਂ ਹੈਗੀ, ਕੋਈ ਫੰਡ ਫੁੰਡ ਵਾਲੀ ਤਾਂ ਜੀ ਕੋਈ ਮਤਲਬ ਜਮਾਂ ਹੀ ਕੋਈ ਲੋੜ ਨਹੀਂ ਹੈ ਕਿਸੇ ਨੂੰ ਇੱਥੇ। ਅ, ਸੇਵਾ ਕਿਸੇ ਨੇ ਕਰਨੀ ਹੋਵੇ ਇੱਥੇ ਆ ਕੇ ਕਰ ਸਕਦਾ, ਪਰ ਸੰਪਰਕ ਕਰਕੇ ਕਰੇ ਜੀ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕੋਈ ਵੇਸਟੇਜ ਹੋਵੇ। ਧੰਨਵਾਦ, ਜ਼ਰੂਰ ਪਹੁੰਚੋ ਮੋਰਚੇ 'ਤੇ।